ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਿਹਾ ਜੇ। ਕਿਸਾਨਾਂ ਵੱਲੋਂ ਇੱਕ ਤੋਂ ਫਿਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਤਰਨਤਾਰਨ ਦੇ ਵਿੱਚ ਰੇਲਾਂ ਰੋਕ ਦਿੱਤੀਆਂ ਗਈਆਂ ਨੇ, ਚੱਕਾ ਜਾਮ ਕਰ ਦਿੱਤਾ ਗਿਆ। 12 ਤੋਂ 4 ਵਜੇ ਤੱਕ ਕਿਸਾਨਾਂ ਮਜ਼ਦੂਰਾਂ ਵੱਲੋਂ ਜਿਹੜੀ ਆ ਰੇਲ ਰੋਕਣ ਦੀ ਜਿਹੜੀ ਆਵਾਜ਼ ਦਿੱਤੀ ਗਈ ਸੀ ਤੇ ਤੁਸੀਂ ਦੇਖ ਸਕਦੇ ਜੇ ਸਾਫ਼ ਤਸਵੀਰਾਂ ਦੇ ਵਿੱਚ ਕਿ ਕਿਸਾਨ ਇੱਕ ਵਾਰ ਫੇਰ ਟਰੈਕਾਂ ਦੇ ਉੱਪਰ ਜਿਹੜਾ ਆਣ ਕੇ ਡਟ ਗਏ ਨੇ ਤੇ ਆਪਣੀਆਂ ਹੱਕੀ ਮੰਗਾਂ ਦੀ ਜਿਹੜੀ ਆਵਾਜ਼ ਆ ਸਰਕਾਰ ਤੱਕ ਪਹੁੰਚਾਉਣ ਲਈ ਇੱਕ ਵਾਰ ਫੇਰ ਜਿਹੜੀ ਆ ਇੱਥੇ ਰੇਲਾਂ ਰੋਕ ਦਿੱਤੀਆਂ ਗਈਆਂ। ਸਾਡੇ ਨਾਲ ਕਿਸਾਨ ਆਗੂ ਮੌਜੂਦ ਆ, ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ, ਕਿੱਥੇ ਕੁ ਦੇਖਦੇ ਜੇ ਸਥਿਤੀ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਟਿੱਕਰੀ ਤੇ ਸਿੰਘੂ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ, ਕਿੱਥੇ ਕੁ ਸਰਕਾਰ ਦਾ ਰਵੱਈਆ ਅਜੇ ਵੀ ਖੜਾ?
ਮੈਂ ਜੀ ਹਰਪ੍ਰੀਤ ਸਿੰਘ ਸਿੱਧਵਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜਾ ਸਾਡਾ ਰੇਲ ਰੋਕੋ ਅੰਦੋਲਨ ਹੈ, ਪੂਰੇ ਦੇਸ਼ ਦੇ ਵਿੱਚ ਜਿਹੜੀ ਕਾਲ ਦਿੱਤੀ ਗਈ ਹੈ, ਪੰਜਾਬ ਦੇ ਵਿੱਚ ਵੀ ਲਗਭਗ 60 ਜਗ੍ਹਾ ਤੇ ਇਹ ਰੇਲ ਰੋਕੋ ਜਿਹੜਾ ਵਾ ਇਹ ਕੀਤਾ ਜਾਊਗਾ। ਇਹਦੇ ਵਿੱਚ ਜਿਹੜੀਆਂ ਮੰਗਾਂ ਸਾਡੀਆਂ ਵਾ, ਉਹ ਜਿਹੜੀਆਂ ਦਿੱਲੀ ਮੋਰਚੇ ਨੂੰ ਅਸੀਂ ਜਾ ਰਹੇ ਹਾਂ ਲੈ ਕੇ ਦੋ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹੀ ਸਾਡੀਆਂ ਮੰਗਾਂ ਵਾ। ਜਿੱਦਾਂ ਆਪਣਾ ਸ਼ੰਭੂ ਦੇ ਉੱਤੇ ਰੋਕਿਆ ਗਿਆ ਵਾ, ਖਨੌਰੀ ਦੇ ਵਿੱਚ ਜਿਹੜਾ ਵਾ ਉੱਥੇ ਮੋਰਚਾ ਲੱਗਾ ਵਾ, ਉਹਦੀ ਕਾਲ ਦੇ ਉੱਤੇ ਜਿਹੜਾ ਵਾ ਅੱਜ ਰੇਲ ਰੋਕੋ ਅੰਦੋਲਨ ਕੀਤਾ ਗਿਆ ਤਰਨਤਾਰਨ ਦੇ ਵਿੱਚ ਵੀ। ਇਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਵਾ, ਉਹ ਉਹੀ ਮੰਗਾਂ ਵਾ ਸਾਡੀਆਂ ਕਿ ਸਰਕਾਰ ਜਿਹੜੀ 23 ਫਸਲਾਂ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ, ਉਹਦੇ ਨਾਲ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਆ ਲਾਗੂ ਕੀਤੀ ਜਾਵੇ, ਉਹਦੇ ਨਾਲ ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ ਦੀ ਗੱਲ ਆ, ਉਹਦੇ ਨਾਲ ਪ੍ਰਦੂਸ਼ਣ ਐਕਟ ਚੋਂ ਕਿਸਾਨ ਨੂੰ ਬਾਹਰ ਕੱਢਣ ਦੀ ਗੱਲ ਆ, ਬਿਜਲੀ ਸੋਧ ਬਿੱਲ ਜਿਹੜੀ ਲੈ ਕੇ ਆਈ ਸਰਕਾਰ ਉਹ ਜਿਹੜਾ ਵਾਪਸ ਲੈਣ ਦੀ ਗੱਲ ਆ, ਲਖੀਮਪੁਰ ਖੀਰੀ ਕਾਂਡ ਜਿਹੜਾ ਵਾਪਰਿਆ ਦਿੱਲੀ ਅੰਦੋਲਨ ਦੌਰਾਨ, ਉਹ ਅਜੇ ਮਿਸ਼ਰਾ ਟੈਣੀ ਉਹਦੇ ਲੜਕੇ ਵੱਲੋਂ ਜਿੱਦਾਂ ਕਿਸਾਨਾਂ ਤੇ ਇੱਕ ਪੱਤਰਕਾਰ ਵੀਰ ਤੇ ਗੱਡੀ ਚਾੜ੍ਹ ਕੇ ਦਰੜਿਆ ਗਿਆ, ਉਹ ਇਨਸਾਫ ਦੀ ਮੰਗ ਆ। ਉਹਦੇ ਨਾਲ ਪਿਛਲੇ ਅੰਦੋਲਨ ਦੌਰਾਨ ਕਿਸਾਨਾਂ ਮਜ਼ਦੂਰਾਂ ਤੇ ਜਿਹੜੇ ਪਰਚੇ ਹੋਏ ਆ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ, ਉਹ ਵਾਪਸ ਲੈਣ ਦੀ ਗੱਲ ਆ। ਉਹਦੇ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਅਸੀਂ ਆਨੇ ਆ, ਕਿਉਂਕਿ ਪੂਰੇ ਦੇਸ਼ ਦੇ ਵਿੱਚੋਂ ਜਿਹੜੇ ਫੋਰਮ ਆ, ਯੂਨੀਅਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਵੱਡੀ ਪੱਧਰ ਤੇ ਨਾਲ ਆ ਰਹੀਆਂ ਵਾ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਵਾ ਸੰਕੇਤਕ 4 ਘੰਟੇ ਦਾ ਅਸੀਂ ਐਲਾਨ ਕੀਤਾ ਵਾ। ਉਹ ਜਿਹੜੇ ਮੋਰਚੇ ਸਾਡੇ ਬਾਰਡਰਾਂ ਤੇ ਆ, ਉਹ ਪਹਿਲਾਂ ਦੀ ਤਰ੍ਹਾਂ ਚੜ੍ਹਦੀ ਕਲਾ ਨਾਲ ਜਾਰੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਕੋਈ ਮਸਲੇ ਹੱਲ ਨਹੀਂ ਕਰਦੀ ਤੇ ਉਹ ਮੋਰਚੇ ਜਿਹੜੇ ਆ ਹੋਰ ਬਾਰਡਰਾਂ ਤੇ ਵੀ ਖੁੱਲਣਗੇ।
ਜੇ ਦੇਖੀਏ ਤਾਂ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਸਿੰਘੂ ਤੇ ਟਿੱਕਰੀ ਬਾਰਡਰ ਤੇ ਕਿਸਾਨ ਬੈਠੇ ਹੋਏ ਆ ਵੱਖ-ਵੱਖ, ਜਿੱਥੇ ਉਹਨਾਂ ਨੂੰ ਆਂਸੂ ਗੈਸ ਦੇ ਗੋਲਿਆਂ ਦਾ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਪਿਛਲੀ ਵਾਰੀ ਸੰਘਰਸ਼ ਪੰਜਾਬ ਦੇ ਵਿੱਚੋਂ ਉੱਠਿਆ ਸੀ ਤਾਂ ਕਿਸਾਨ ਜਿਹੜਾ ਵਾ ਹਰ ਇੱਕ ਚੀਜ਼ ਨੂੰ ਪਾਸੇ ਕਰਦੇ ਹੋਏ ਦਿੱਲੀ ਜਿਹੜਾ ਚਲੇ ਗਏ ਸੀ। ਇਸ ਵਾਰ ਟਿੱਕਰੀ ਬਾਰਡਰ ਤੇ ਜਾਂ ਸਿੰਘੂ ਬਾਰਡਰ ਤੇ ਰੁਕੇ ਹੋਏ, ਕੀ ਗੱਲ ਕਿਸਾਨ ਆਗੂਆਂ ਦੀ ਜਿਹੜੀ ਕਾਹਲ ਆ ਉਹ ਰੁਕਣ ਦੀ ਆ ਜਾਂ ਮੀਟਿੰਗਾਂ ਦੇਖੀਆਂ ਜਾ ਰਹੀਆਂ ਵਾ, ਕੀ ਕਾਰਨ ਆ ਜਿਹੜਾ ਉੱਥੇ ਰੁਕਣ ਦਾ?
ਨਹੀਂ, ਜਦੋਂ ਵੇਖੋ 13 ਤਰੀਕ ਦਾ ਐਲਾਨ ਕੀਤਾ ਗਿਆ ਸੀ, 13 ਨੂੰ ਜਦੋਂ ਅਸੀਂ ਉੱਥੇ ਪਹੁੰਚੇ ਆ, ਇਸ ਵਾਰ ਪਿਛਲੀ ਵਾਰੀ ਜਿਹੜੀ ਸਰਕਾਰ ਨੇ ਬੈਰੀਕੇਡਿੰਗ ਕੀਤੀ ਸੀ ਉਹ ਆਮ ਜਿਹੜੇ ਬੈਰੀਕੇਡ ਆ ਲੋਹੇ ਦੇ ਹੁੰਦੇ ਉਹ, ਇਸ ਵਾਰ ਸਰਕਾਰ ਨੇ ਜਿਹੜਾ ਵਾ ਉਹ ਪਹਿਲੋਂ ਹੀ ਇੱਕ ਮਹੀਨਾ ਜਿਹੜਾ ਉੱਥੇ ਪਲੈਨਿੰਗ ਦੇ ਨਾਲ ਜਿਹੜੇ ਸੜਕਾਂ ਦੇ ਵਿੱਚ ਲੈਂਟਰ ਪਾ ਪਾ ਕੇ, ਸੜਕਾਂ ਦੇ ਵਿੱਚ ਗੱਡੇ ਕੱਢ ਕੇ, ਸੜਕਾਂ ਦੇ ਵਿੱਚ ਕੰਟੇਨਰ ਰੱਖ ਕੇ, ਉਹਨਾਂ ਦੇ ਵਿੱਚ ਬਜਰੀ ਸੀਮੈਂਟ ਭਰ ਕੇ ਇਸ ਤਰੀਕੇ ਦੇ ਨਾਲ ਬਾਰਡਰ ਬਣਾਏ ਗਏ ਆ ਵੀ ਜਿੱਦਾਂ ਉਹ ਕਿਸੇ ਦੇਸ਼ ਦੀ ਹੋਰ ਦੂਜੇ ਦੇਸ਼ ਦੀ ਸਰਹੱਦ ਹੋਵੇ।
ਉਹ ਆਪਣਾ ਕੋਸ਼ਿਸ਼ ਨੌਜਵਾਨਾਂ ਨੇ ਕੀਤੀ, ਪਰ ਉਹਦੇ ਵਿੱਚ ਨੁਕਸਾਨ, ਵੱਡੇ ਨੁਕਸਾਨ ਨੂੰ, ਜਿੱਦਾਂ ਖਨੌਰੀ ਦੇ ਵਿੱਚ 21 ਤਰੀਕ ਨੂੰ ਨੌਜਵਾਨ ਸ਼ੁਭ ਕਰਨ ਦੀ ਸ਼ਹੀਦੀ ਹੋਈ ਆ, ਉਸ ਨੁਕਸਾਨ ਨੂੰ ਵੇਖ ਕੇ ਫਿਰ ਆਗੂਆਂ ਨੇ ਜਿਹੜਾ ਵਾ ਉਹ ਅੱਗੇ ਵਧਣ ਦਾ ਜਿਹੜੇ ਰੋਕ ਦਿੱਤਾ ਵੀ ਕਿਉਂਕਿ ਅੱਗੇ ਜਿਹੜਾ ਵਧਿਆ ਨੁਕਸਾਨ ਬਹੁਤ, ਨੌਜਵਾਨਾਂ ਦੇ ਵਿੱਚ ਬਹੁਤ ਵੱਡਾ ਜੋਸ਼ ਸੀਗਾ ਵੀ ਹੋਰ ਨੁਕਸਾਨ ਨਾ ਹੋਵੇ। ਉਹ ਫਿਰ ਪਲੈਨਿੰਗ ਦੇ ਨਾਲ ਫਿਰ ਉੱਥੇ ਰੋਕ ਕੇ ਜਿਹੜੇ ਮੋਰਚੇ ਆ ਸ਼ੰਭੂ ਦੇ ਤੇ ਖਨੌਰੀ ਤੇ ਪਹਿਲਾਂ ਦੀ ਤਰ੍ਹਾਂ ਜਾਰੀ ਆ, ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਆ। ਜੇ ਕਿਸਾਨਾਂ ਆਪਣਾ ਆਗੂਆਂ ਵੱਲੋਂ ਕੋਈ ਅੱਗੇ ਵਧਣ ਦੀ ਕਾਲ ਆਊਗੀ ਤੇ ਜ਼ਰੂਰ ਉਹ ਤੇ ਜਿਹੜਾ ਪਹਿਰਾ ਦਿੱਤਾ ਜਾਊਗਾ। ਹਾਲ ਦੀ ਘੜੀ ਜਿਹੜਾ ਮੋਰਚੇ ਆ ਉਹ ਆਪਣਾ ਸ਼ੰਭੂ ਤੇ ਖਨੌਰੀ ਜਿਹੜੇ ਉਹ ਚੜ੍ਹਦੀ ਕਲਾ ਦੇ ਨਾਲ ਜਾਰੀ ਆ।
ਅੱਛਾ, ਇਹ ਸਾਰੇ ਜਿਹੜੇ ਆ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਜਦੋਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਵਿੱਚ ਬੈਠਦੇ ਰਹੇ ਨੇ, ਪੰਜਾਬ ਸਰਕਾਰ ਦੀ ਭੂਮਿਕਾ ਨੂੰ ਜਿਹੜੀ ਆ ਉਹ ਕਿਸ ਤਰ੍ਹਾਂ ਦੇਖਦੇ ਜੀ ਤੁਸੀਂ?
ਪੰਜਾਬ ਸਰਕਾਰ ਦੀ ਭੂਮਿਕਾ ਦੇਖੋ, ਹਾਥੀ ਦੇ ਦੰਦ ਦਿਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ। ਉਹਦੇ ਵਿੱਚ ਵੇਖੋ, ਜੇ ਤੇ ਸਰਕਾਰ ਸੁਹਿਰਦ ਹੋਵੇ ਤੇ ਜਿਹੜਾ ਆਪਣਾ ਸ਼ੰਭੂ ਦੇ ਵਿੱਚ ਜਿਹੜਾ ਵਾ ਘੱਗਰ ਦਰਿਆ ਦੇ ਉੱਤੇ ਪੁਲ ਦੇ ਉੱਤੇ ਜਿਹੜਾ ਉਹਨਾਂ ਨਾਕਾ ਲਾਇਆ ਵਾ ਹਰਿਆਣਾ ਪੁਲਿਸ ਵੱਲੋਂ, ਉਹ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਤੇ ਖਨੌਰੀ ਦੇ ਵਿੱਚ ਵੀ ਪੰਜਾਬ ਦੀ ਹੱਦ ਦੇ ਵਿੱਚ। ਤੇ ਜਿੱਦਾਂ 21 ਤਰੀਕ ਨੂੰ ਆਪਣਾ ਹਰਿਆਣਾ ਪੁਲਿਸ ਨੇ ਪੰਜਾਬ ਦੇ ਅੰਦਰ ਆਣ ਕੇ ਜਿੱਦਾਂ ਡਰੋਨਾਂ ਰਾਹੀਂ ਬੰਬ ਸੁੱਟੇ ਤੇ ਜਿੱਦਾਂ ਪੰਜਾਬ ਦੇ ਅੰਦਰ ਆਣ ਕੇ ਸਿੱਧੀਆਂ ਗੋਲੀਆਂ ਚਲਾਈਆਂ ਜਿਹਦੇ ਨਾਲ ਸ਼ੁਭ ਕਰਨ ਦੀ ਸ਼ਹੀਦੀ ਹੁੰਦੀ ਆ, ਤੇ ਬੋਰੀਆਂ ਦੇ ਵਿੱਚ ਪਾ ਪਾ ਕੇ ਕਿਸਾਨ ਕੁੱਟੇ, ਤੇ ਪੰਜਾਬ ਦੇ ਵਿੱਚ ਆਣ ਕੇ ਹਰਿਆਣਾ ਪੁਲਿਸ ਨੇ ਕਿਸਾਨਾਂ ਦੇ ਟਰੈਕਟਰ ਤੋੜੇ, ਟਰਾਲੀਆਂ ਭੰਨੀਆਂ, ਪੂਰਾ ਨੁਕਸਾਨ ਕੀਤਾ। ਪਰ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਚੁੱਪ ਆ। ਇਹਦੇ ਨਾਲ ਸਰਕਾਰ ਦਾ ਚਿਹਰਾ ਨੰਗਾ ਹੋਇਆ ਵੀ ਸਰਕਾਰ ਸਿਰਫ ਪੰਜਾਬ ਦੀ ਸਰਕਾਰ ਵੋਟਾਂ ਦਾ ਕਰਕੇ ਆ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਉਹਦਾ ਕਰਕੇ ਜਿਹੜਾ ਵਾ ਲੋਕਾਂ ਦੇ ਵਿੱਚ ਇੱਕ ਭਰਮ ਫੈਲਾ ਰਹੀ ਆ ਵੀ ਮੈਂ ਕਿਸਾਨਾਂ ਦੇ ਨਾਲ ਆ, ਪਰ ਅੰਦਰ ਖਾਤੇ ਜਿਹੜੀ ਆ ਇਹ ਬੀਜੇਪੀ ਦੇ ਨਾਲ ਸਾਂਝ ਪਾ ਕੇ ਚੱਲ ਰਹੀ ਆ, ਜਿਹਦਾ ਕਰਕੇ ਜਿਹੜੀਆਂ ਮੁਸ਼ਕਲਾਂ ਬਾਰਡਰਾਂ ਦੇ ਉੱਤੇ ਹਰਿਆਣਾ ਪੁਲਿਸ ਨੇ ਜੋ ਤਸ਼ੱਦਦ ਪੰਜਾਬ ਦੀ ਧਰਤੀ ਤੇ ਆਣ ਕੇ ਕੀਤਾ ਵਾ, ਸਰਕਾਰ ਮੂੰਹ ਨਹੀਂ ਖੋਲਿਆ। ਸਰਕਾਰ ਨੇ ਉਹ ਜਿਹੜਾ ਸ਼ੁਭ ਕਰਨ ਦੇ ਮਸਲੇ ਤੇ FIR ਕਰਾਈ ਆ, ਉਹ ਵੀ ਸਰਕਾਰ ਨੇ ਕਿਸਾਨਾਂ ਦੇ ਰੋਹ ਅੱਗੇ ਝੁਕ ਕੇ ਜਿਹੜੀ ਜ਼ੀਰੋ FIR, ਉਹਦੇ ਵਿੱਚ ਵੀ ਸਰਕਾਰ FIR ਕਰਨ ਨੂੰ ਤਿਆਰ ਨਹੀਂ ਸੀਗੀ, ਸਿਰਫ ਅੱਥਰੂ ਭੁੰਜਾਉਣ ਦੀ ਖਾਤਰ ਸਰਕਾਰ ਨੇ ਕੀਤਾ ਗਿਆ। ਇਸ ਕਰਕੇ ਜਿਹੜੀਆਂ ਵੀ ਸਰਕਾਰਾਂ ਵਾ ਇਹਨਾਂ ਸਾਰੀਆਂ ਦੀ ਮਿਲੀ ਭੁਗਤ ਆ। ਕਿਸਾਨਾਂ ਨੂੰ ਆਪਣੀ ਲੜਾਈ, ਕਿਸਾਨ ਆ, ਮਜ਼ਦੂਰ ਆ, ਦੇਸ਼ ਦਾ ਆਮ ਵਰਗ ਆ, ਉਹਨੂੰ ਆਪਣੀ ਲੜਾਈ ਲੜਨ ਲਈ ਇਕਮੁੱਠ ਹੋਣਾ ਪਊਗਾ ਜੇ ਲੜਾਈ ਜਿੱਤਣੀ ਆ ਤੇ।
ਕਿਸੇ ਵੀ ਸੰਘਰਸ਼ ਦੇ ਵਿੱਚ ਜੇ ਦੇਖੀਏ ਤਾਂ ਪੰਜਾਬ ਜਾਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਹੀ ਅੱਗੇ ਵੱਧ ਕੇ ਜਿਹੜਾ ਵਾ ਆਪਣੇ ਦਮ ਦੇ ਉੱਪਰ ਲੜਦੇ ਨੇ ਤੇ ਹਮੇਸ਼ਾ ਹੀ ਅਗਾੜੀ ਜਿਹੜਾ ਹਰ ਇੱਕ ਮਸਲੇ ਦੇ ਹੁੰਦੇ ਨੇ। ਜੇ ਦੇਖੀਏ ਤਾਂ ਪੰਜਾਬ ਦੇ ਵਿੱਚ ਕਈ ਲੋਕਾਂ ਦੇ ਵਿੱਚ ਅਜਿਹੀਆਂ ਗੱਲਾਂ ਵੀ ਚੱਲਦੀਆਂ ਨੇ ਤੇ ਪੰਜਾਬ ਦੇ ਵਿੱਚ ਝੋਨਾ, ਕਣਕ, ਆਲੂ, ਮਟਰ ਜਾਂ ਇੱਕ ਦੋ ਫਸਲਾਂ ਹੋਰ ਨੇ ਜਿਨ੍ਹਾਂ ਦੇ ਉੱਪਰ MSP ਦੀ ਲੋੜ ਆ, ਪਰ ਤੁਸੀਂ 23 ਫਸਲਾਂ ਤੇ ਮੰਗ ਕਰ ਰਹੇ ਜੀ, ਕੀ ਦੂਸਰੀਆਂ ਸਟੇਟਾਂ ਦੇ ਭਰਾਵਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਜੀ?
ਬਿਲਕੁਲ ਜੀ ਬਿਲਕੁਲ। ਵੇਖਿਆ ਜਾਵੇ ਤੇ ਹਾਲਤ ਜਿਹੜੀ ਆ ਕਿਸਾਨ ਮਜ਼ਦੂਰ ਦੀ ਪੂਰੇ ਦੇਸ਼ ਦੇ ਵਿੱਚ ਇੱਕ ਹੀ ਆ। ਜੇ ਵੇਖੋ, ਜੇ ਆਪਣੇ ਇੱਥੇ ਕਣਕ ਝੋਨੇ ਦੀ ਗੱਲ ਕਰ ਲਈਏ ਜਾਂ ਹੋਰ ਫਸਲਾਂ ਵਾ, ਜਿੱਦਾਂ ਆਲੂ ਰੁਲੇ ਆ, ਮਟਰ ਰੁਲੇ ਆ, ਹੋਰ ਸਬਜ਼ੀਆਂ ਰੁਲੀਆਂ ਵਾ, ਉਹਦੇ ਨਾਲ ਸਾਡੀ ਜਿੱਦਾਂ ਤੇਲ ਬੀਜਾਂ ਤੇ MSP ਦੀ ਮੰਗ ਆ, ਉਹਦੇ ਨਾਲ ਜਿੱਦਾਂ ਆਪਣਾ ਦੂਜਾ ਜਿਹੜਾ ਗੰਨੇ ਤੇ ਸਾਡੀ ਮੰਗ ਆ, ਉਹਦੇ ਨਾਲ ਜਿੱਦਾਂ ਦੱਖਣ ਦੇ ਵਿੱਚ ਮਸਾਲੇ ਰੁਲਦੇ ਆ। ਆਪਣਾ ਪਿਆਜ਼ ਦੀ ਜੇ ਗੱਲ ਕਰ ਲਈਏ ਵੀ ਜਿਹੜਾ ਕਿਸਾਨ ਬੀਜਦਾ ਵਾ ਉਹਨੂੰ 1 ਰੁਪਈਆ 2 ਰੁਪਈਏ ਕਿਲੋ ਮਿਲਦੇ ਆ, ਪਰ ਬਾਜ਼ਾਰ ਦੇ ਵਿੱਚ ਜਿਹੜਾ ਲੈ ਕੇ ਖਾਂਦਾ ਵਾ ਉਹਦੀ ਵੀ ਲੁੱਟ ਹੁੰਦੀ ਆ, 30, 35, 50 ਰੁਪਈਏ, 80 ਰੁਪਈਏ ਤੋਂ ਘੱਟ ਉਹਨੂੰ ਮਿਲਦਾ ਨਹੀਂ ਆ। ਜੇ ਸਰਕਾਰ ਇਹਨਾਂ ਫਸਲਾਂ ਤੇ MSP ਬੰਨ੍ਹ ਦੇਵੇ, ਉਹਦੇ ਨਾਲ ਕਿਸਾਨ ਦਾ ਵੀ ਭਲਾ ਹੋਊਗਾ ਤੇ ਜਿਹੜਾ ਖਰੀਦ ਕੇ ਖਾਂਦਾ ਉਹਦਾ ਵੀ ਭਲਾ ਹੋਊਗਾ, ਕਿਉਂਕਿ ਜਿਹੜੀਆਂ ਚੀਜ਼ਾਂ ਤੇ MSP ਨਹੀਂ ਹੈਗੀ ਉਹ ਚੀਜ਼ਾਂ ਲੋਕਾਂ ਨੂੰ ਮਹਿੰਗੀਆਂ ਮਿਲਦੀਆਂ ਵਾ, ਜਿਹੜੀ ਚੀਜ਼ ਤੇ MSP ਹੈਗੀ ਆ ਉਹਨਾਂ ਚੀਜ਼ਾਂ ਦਾ ਮੁੱਲ ਜਿਹੜਾ ਵਾ ਉਹ ਸਥਿਰ ਰਹਿੰਦਾ ਵਾ। ਜਿੱਦਾਂ ਜੇ ਦੱਖਣ ਦੇ ਵਿੱਚ ਆ ਸਾਡੇ ਮੋਰਚਿਆਂ ਦੇ ਵਿੱਚ ਤਾਮਿਲਨਾਡੂ ਤੋਂ ਵੱਡੀ ਗਿਣਤੀ 'ਚ ਕਿਸਾਨ ਆਏ, ਕਿਸਾਨ ਆਗੂ ਆਏ, ਉਹਨਾਂ ਨੇ ਦੱਸਿਆ ਵੀ ਜਿੱਦਾਂ ਸਾਡੇ ਉੱਥੇ ਨਾਰੀਅਲ ਦੀ ਖੇਤੀ ਹੁੰਦੀ ਆ, ਸਾਡਾ ਨਾਰੀਅਲ ਉੱਥੇ ਰੁਪਈਏ ਨੂੰ ਨਹੀਂ ਕੋਈ ਪੁੱਛਦਾ, ਤੇ ਉਹ ਜਦੋਂ ਬਾਜ਼ਾਰ ਦੇ ਵਿੱਚ ਆਣ ਕੇ ਆਪਾਂ ਨਾਰੀਅਲ ਤੁਸੀਂ ਲੈਂਦੇ ਜਾਂ ਪਾਣੀ ਪੀਣ ਨੂੰ ਲੈਂਦੇ ਲੋਕ, ਉਹ 50 ਰੁਪਈਏ, 60 ਰੁਪਈਏ, 70 ਰੁਪਈਏ ਦਾ ਇੱਕ ਨਾਰੀਅਲ ਮਿਲਦਾ, ਜਦ ਕਿ ਉੱਥੇ ਉਹ ਰੁਪਈਏ ਨੂੰ ਵੀ ਨਹੀਂ ਕੋਈ ਪੁੱਛਦਾ। ਤੇ ਜਿਹੜਾ ਨਾਰੀਅਲ ਦਾ ਤੇਲ ਆ, ਉਹ ਵੀ ਕੌਡੀਆਂ ਦੇ ਭਾਅ ਵਿਕਦਾ, ਜਦੋਂ ਕਿ ਦੂਜੇ ਬੰਨੇ ਉਹਦੀ ਕੀਮਤ ਆਪਾਂ ਵੇਖ ਲਈਏ ਵੀ ਕਿੱਥੇ ਆ। ਇਸੇ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜੇ ਐਮਐਸਪੀ ਹੋਊਗੀ ਤੇ ਜਿਹੜਾ ਪੈਦਾ ਕਰਨ ਵਾਲਾ ਉਹ ਵੀ ਬਚੂਗਾ ਤੇ ਜਿਹੜਾ ਲੈ ਕੇ ਖਾਂਦਾ ਵਾ ਉਹ ਵੀ ਬਚੂਗਾ। ਜੇ ਐਮਐਸਪੀ ਲਾਗੂ ਨਹੀਂ ਹੁੰਦੀ ਤੇ ਜਿਹੜੀ ਆ ਲੁੱਟ ਜਿਹੜੀ ਆ, ਉਹ ਵਿਚਲਾ ਤਬਕਾ ਜਿਹੜਾ ਕਾਰਪੋਰੇਟ ਆ, ਉਹ ਲੁੱਟ ਕਰਦਾ ਵਾ। ਉਹ ਲੁੱਟ ਨੂੰ ਰੋਕਣ ਲਈ ਅਸੀਂ ਐਮਐਸਪੀ ਦੀ ਮੰਗ ਕਰਦੇ ਹਾਂ।
ਜਿਹੜਾ ਦੇਸ਼ ਦਾ ਖੇਤੀ ਮੰਤਰੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ, ਕੀ ਅਪੀਲ ਜਾਂ ਕੋਈ ਆਪਣੀ ਜਿਹੜੀ ਆ ਗੱਲ ਰੱਖਣੀ ਚਾਹੋਗੇ?
ਅਸੀਂ ਤੇ ਵੇਖੋ ਜੀ 13 ਅਸੀਂ ਤੇ ਪਹਿਲੋਂ ਵੀ ਅੰਦੋਲਨ ਤੋਂ ਪਹਿਲੋਂ ਵੀ ਸਰਕਾਰ ਨੂੰ ਅਪੀਲ ਕੀਤੀ ਸੀ ਵੀ ਇਹ ਮੰਗਾਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਦੇਸ਼ ਦੇ ਲੋਕਾਂ ਦੀਆਂ, ਇਹ ਹੱਲ ਕਰੋ ਤੇ ਮੋਰਚਾ ਲਾਉਣ ਦੀ ਜ਼ਰੂਰਤ ਨਾ ਪਵੇ। ਅਸੀਂ ਅੱਜ ਵੀ ਇਸ ਮੋਰਚੇ ਦੇ ਵਿੱਚੋਂ ਸਰਕਾਰ ਨੂੰ ਕਹਿੰਦੇ ਆ ਵੀ ਸਾਡੀਆਂ ਮੰਗਾਂ ਤੁਹਾਡੇ ਟੇਬਲ ਤੇ ਪਈਆਂ ਵਾ, ਜਿੱਡੀ ਛੇਤੀ ਹੱਲ ਕਰ ਦਿਓ ਤੇ ਲੋਕ ਆਪਣੇ ਘਰਾਂ ਨੂੰ ਜਾਣਗੇ। ਜੇ ਸਰਕਾਰ ਦੀ ਮਨਸ਼ਾ ਹੋਊਗੀ ਵੀ ਸ਼ਾਇਦ ਚੋਣ ਜਾਬਤਾ ਲੱਗ ਜੇ ਤੇ ਕਿਸਾਨ ਮੁੜ ਜਾਣਗੇ ਜਾਂ ਇਲੈਕਸ਼ਨਾਂ ਦੇ ਵਿੱਚ ਕਿਸਾਨ ਮੁੜ ਜਾਣਗੇ, ਵੀ ਸਾਡਾ ਬਹਾਨਾ ਵਾ ਵੀ ਹੁਣ ਚੋਣ ਜਾਬਤੇ ਦੇ ਵਿੱਚ ਕੁਝ ਕਰ ਨਹੀਂ ਸਕਦੇ, ਪਰ ਇਹ ਜਿਹੜੇ ਮੋਰਚੇ ਆ ਇਹ ਲਗਾਤਾਰ ਜਾਰੀ ਰਹਿਣਗੇ, ਭਾਵੇਂ ਚੋਣ ਜਾਬਤਾ ਵਾ, ਇਲੈਕਸ਼ਨਾਂ ਵਾ, ਕੋਈ ਨਵੀਂ ਸਰਕਾਰ ਬਣੀ ਆ, ਉਹਦੇ ਵੀ ਗੱਲ ਦੀ ਹੱਡੀ ਬਣੂਗੀ ਇਹ ਅੰਦੋਲਨ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਇਹ ਮੰਗਾਂ ਛੇਤੀ ਤੋਂ ਛੇਤੀ ਹੱਲ ਕਰੇ ਤੇ ਲੋਕ ਆਪਣੇ ਘਰਾਂ ਨੂੰ ਮੁੜਨ।
ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਜਿੱਥੇ ਕਿਸਾਨ ਆਗੂ ਨੇ ਕਿਹਾ ਕਿ ਸਰਕਾਰਾਂ ਦੇ ਖਾਣ ਦੇ ਦੰਦ ਹੋਰ ਤੇ ਦਿਖਾਉਣ ਦੇ ਜਿਹੜੇ ਆ ਉਹ ਹੋਰ ਹੁੰਦੇ ਨੇ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਟੇਬਲ ਦੇ ਉੱਪਰ ਸਾਡੀਆਂ ਮੰਗਾਂ ਪਈਆਂ ਨੇ, ਜਿੰਨੀ ਛੇਤੀ ਹੱਲ ਕਰੇਗੀ ਓਨੀ ਛੇਤੀ ਇਹ ਕਿਸਾਨ ਘਰਾਂ ਨੂੰ ਮੁੜਨਗੇ। ਇਹ ਨਾ ਸੋਚੇ ਕਿ ਚੋਣਾਂ ਦੇ ਵਿੱਚ ਚੋਣ ਜਾਬਤਾ ਲੱਗਣ ਤੋਂ ਬਾਅਦ ਜਿਹੜੇ ਕਿਸਾਨ ਘਰਾਂ ਨੂੰ ਮੁੜਨਗੇ, ਕਦੇ ਵੀ ਨਹੀਂ। ਕਹਿੰਦੇ ਕਿ ਇਹ ਸੰਘਰਸ਼ ਜਿਹੜਾ ਵਾ ਇਸੇ ਤਰ੍ਹਾਂ ਜਾਰੀ ਰਹੇਗਾ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਦੇਖਦੇ ਰਹੋ Sky News Punjab, ਤਰਨਤਾਰਨ, ਕਮਲ ਬੇਗੀਪੁਰ।